ਸਰਦਾਰ ਸ਼ੇਰ ਸਿੰਘ ਜੀ ਘੁਬਾਇਆ ਸਾਹਿਬ ਆਪਣੇ ਵਿਚਾਰ ਸਾਂਝੇ ਕਰਨਗੇ।
ਕੀ ਕਹੋਗੇ?
ਦੇਖੋ ਜੀ, ਇਲੈਕਸ਼ਨ ਜਿੱਤਣ ਤੋਂ ਬਾਅਦ ਇੱਥੇ ਕਈ ਦਿਨ ਦਾ ਪ੍ਰੋਗਰਾਮ ਰੱਖਿਆ ਸੀ। ਮੈਂ ਸਾਰੇ ਅਸੈਂਬਲੀ ਹਲਕਿਆਂ ਦੇ ਵਿੱਚ ਧੰਨਵਾਦੀ ਦੌਰੇ ਰੱਖੇ ਹੈ, ਜਿਹਦੇ ਵਿੱਚੋਂ ਪੰਜ ਤਾਂ ਅੱਜ ਕੰਪਲੀਟ ਹੋ ਗਏ ਪੰਜ ਹਲਕਿਆਂ 'ਚ, ਚਾਰ ਹਲਕਿਆਂ 'ਚ ਕੁਝ ਦਿਨਾਂ 'ਚ ਉਹ ਵੀ ਕੰਪਲੀਟ ਕਰ ਦਿਆਂਗੇ, ਤਾਂ ਕਿ ਸਾਰਿਆਂ ਨੇ, ਜਿਨ੍ਹਾਂ ਵੋਟਰਾਂ ਨੇ, ਸਪੋਰਟਰਾਂ ਨੇ ਮਦਦ ਕੀਤੀ ਹੈ ਕਾਂਗਰਸ ਪਾਰਟੀ ਦੀ, ਉਹਨਾਂ ਨੂੰ ਇੱਕ ਤਾਂ ਵਧਾਈ ਦੇਣੀ ਬੜੀ ਜ਼ਰੂਰੀ ਹੈ, ਇੱਕ ਉਹਨਾਂ ਦਾ ਧੰਨਵਾਦ ਬੜਾ ਜ਼ਰੂਰੀ ਹੈ, ਕਿਉਂਕਿ ਇਹ ਸੀਟ ਜਿਹੜੀ ਹੈ ਬੜੇ ਲੰਬੇ ਸਮੇਂ ਤੋਂ ਬਾਅਦ ਕਾਂਗਰਸ ਪਾਰਟੀ ਨੇ ਜਿੱਤੀ ਹੈ। ਪਚਾਸੀ ਤੋਂ ਬਾਅਦ ਅੱਜ ਤੱਕ ਇੱਥੇ ਕਾਂਗਰਸ ਜਿੱਤ ਨਹੀਂ ਸਕੀ ਸੀ, ਪਰ ਇਸ ਵਾਰੀ ਸਾਰਿਆਂ ਸਪੋਰਟਰਾਂ ਨੇ, ਵੋਟਰਾਂ ਨੇ ਬਹੁਤ ਸਾਥ ਦਿੱਤਾ ਕਿ ਇਹ ਸੀਟ ਜਿਹੜੀ ਜਿੱਤੀ ਗਈ। ਹਾਰਨ ਦੇ ਜਿਹੜੇ ਪਿਛਲੇ ਕਾਰਨ ਸੀ, ਉਹ ਸਾਡੇ ਜਿਹੜੇ ਵੱਡੇ ਲੀਡਰ ਸੀ, ਉਹ ਕਾਂਗਰਸ ਦੀ ਪਿੱਠ 'ਤੇ ਛੁਰਾ ਮਾਰਦੇ ਰਹਿੰਦੇ ਸੀ। ਉਹ ਇਸ ਵਾਰੀ ਨਿਕਲ ਕੇ ਬੀਜੇਪੀ ਚਲੇ ਗਏ, ਜਿਸ ਕਰਕੇ ਵਰਕਰਾਂ ਵਿੱਚ ਪੂਰਾ ਉਤਸ਼ਾਹ ਸੀ ਤੇ ਕਾਂਗਰਸ ਪਾਰਟੀ ਦੀ ਜਿੱਤ।
ਘੁਬਾਇਆ ਸਾਹਿਬ, ਤੁਸੀਂ ਕਹਿ ਰਹੇ ਹੋ ਵਿਜੀਲੈਂਸ ਅਤੇ ਮੋਨੀਟਰਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੋਊਗੀ, ਉਹਨਾਂ 'ਚ ਮਨਰੇਗਾ ਬਾਰੇ ਕੀ ਤੁਸੀਂ ਮੁੱਦੇ ਉਠਾ ਰਹੇ ਹੋ?
ਦੇਖੋ, ਮਨਰੇਗਾ ਦੀ ਜਿਹੜੀ ਸਾਰੀ ਸਿਸਟਮ ਹੈ, ਉਹ ਸਾਡੀ ਜ਼ਿਲ੍ਹਾ ਮੋਨੀਟਰਿੰਗ ਕਮੇਟੀ ਦੀ ਮੀਟਿੰਗ ਹੋਈ, ਇੱਕ ਇੱਕ ਪਿੰਡ ਦਾ ਹਿਸਾਬ ਦੇਖਿਆ ਜਾਏਗਾ ਵੀ ਕਿਹੜਾ ਵਰਕਰ ਕਿੰਨੇ ਕਾਰਡ ਬਣੇ ਹੈ, ਕਿੰਨਿਆਂ ਨੂੰ ਕਾਰਡ, ਜਿਹੜੇ ਕਾਰਡ ਉਹਨਾਂ ਦੇ ਅਹ, ਦਿਹਾੜੀਆਂ ਮਿਲ ਗਈਆਂ, ਜਿਹਨਾਂ ਨੂੰ ਵਾਰ-ਵਾਰ ਇਗਨੋਰ ਕੀਤਾ ਜਾਂਦਾ ਹੈ, ਪਹਿਲਾਂ ਉਹਨਾਂ ਦਾ ਕੰਮ ਜਿਹੜਾ ਕੰਪਲੀਟ ਪਾ ਕੇ ਫਿਰ ਅਗਲੀ ਕਾਰਵਾਈ ਜਿਹੜੀ ਫਿਰ ਸ਼ੁਰੂ ਕਰਾਂਗੇ। ਪਿੱਛੇ ਬੜਾ ਡਿਸਕ੍ਰਿਮੀਨੇਸ਼ਨ ਹੁੰਦਾ ਹੈ, ਪੈਸੇ ਨਰੇਗਾ ਦੇ ਕਢਾ ਕੇ ਕੰਮ ਹੁੰਦਾ ਨਹੀਂ, ਖਾ ਕੇ ਚਲੇ ਜਾਂਦੇ। ਸੋ ਅਸੀਂ ਉਹ ਸਾਰਾ ਜਿਹੜਾ ਕੰਪਲੀਟ ਕਰਾਂਗੇ, ਜਿਨ੍ਹਾਂ ਦੇ ਨਹੀਂ ਨੋ- ਅਹ ਉਹਨਾਂ ਦਾ ਖਾਤੇ ਪਏ ਪੈਸੇ, ਉਹ ਸਾਰਿਆਂ ਨੂੰ ਪਾਵਾਂਗੇ।
ਉਹ ਐਸਾ ਇੱਕ ਚਰਚਾਵਾਂ ਚੱਲ ਰਹੀਆਂ ਨੇ, ਅਟਕਲਾਂ ਚੱਲ ਰਹੀਆਂ ਨੇ, ਆਪਾਂ ਕਹਿ ਨਹੀਂ ਸਕਦੇ। ਇਹ ਚਰਚਾ ਹੈ ਕਿ ਆਮ ਆਦਮੀ ਪਾਰਟੀ ਦੇ ਤਿੰਨੋਂ ਐਮਪੀ ਬੀਜੇਪੀ 'ਚ ਸ਼ਾਮਲ ਹੋ ਰਹੇ ਨੇ।
ਨਹੀਂ, ਉਹ ਕੁਝ ਵੀ ਹੋ ਸਕਦਾ ਜੀ, ਉਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ। ਉਹਨਾਂ ਦੀ ਪਾਰਟੀ ਹੈ ਤੇ ਉਹ ਕਿਤੇ ਵੀ ਜਾ ਸਕਦੇ ਆ। ਉਹ ਸਾ- ਸਾਡਾ ਕਾਂਗਰਸ ਜਿਹੜੀ ਹੈ, ਅਸੀਂ ਥੋੜ੍ਹੇ ਟਾਈਮ ਦੇ ਵਿੱਚ ਹੀ ਅੱਜ ਵੀ ਬੀਜੇਪੀ ਦੀ ਸਰਕਾਰ ਜ਼ਰੂਰ ਬਣੀ ਹੈ, ਪਰ ਇਹ ਵੀ ਡਾਵਾਂ ਡੋਲ ਹੈ, ਕੁਛ ਪਤਾ ਨਹੀਂ ਕਿੰਨੇ ਦਿਨ ਦੀ ਪ੍ਰਾਹੁਣੀ ਹੈ ਤੇ ਫਿਰ ਕਾਂਗਰਸ ਦੀ ਸਰਕਾਰ ਬਣੇਗੀ।
ਘੁਬਾਇਆ ਸਾਹਿਬ, ਇਲੈਕਸ਼ਨਾਂ 'ਚ ਇੱਕ ਸਮਾਂ ਥੋੜਾ ਮਿਲਿਆ, ਇੱਕ ਵੱਡੇ ਵੱਡੇ ਧਨਾਢਾਂ ਨਾਲ ਤੁਹਾਡਾ ਮੁਕਾਬਲਾ ਸੀ, ਕਿਵੇਂ ਦੇਖਦੇ ਹੋ ਜੀ, ਕਿਹੋ ਜਿਹਾ ਟਫ ਰਿਹਾ ਜੀ ਮੁਕਾਬਲਾ?
ਮੇਰਾ ਹਮੇਸ਼ਾ ਹੀ ਧਨਾਢਾਂ ਨਾਲ ਮੁਕਾਬਲਾ ਰਿਹਾ। ਮੈਂ ਦੋ ਵਾਰ ਪਾਰਲੀਮੈਂਟ ਜਿੱਤੀ। ਪਹਿਲੀ ਵਾਰ ਸਰਦਾਰ ਜਗਮੀਤ ਸਿੰਘ ਬਰਾੜ ਸੀਗੇ, ਦੂਜੀ ਵਾਰ ਸਾਡੇ ਜਿਹੜੇ ਜਾਖੜ ਸਾਹਿਬ ਛੱਡ ਕੇ ਬੀਜੇਪੀ ਦੇ ਪ੍ਰਧਾਨ ਬਣ ਗਏ, ਉਹ ਉਹ ਸੀਗੇ। ਤੀਜੀ ਵਾਰ ਜਿਹੜਾ ਸੁਖਬੀਰ ਬਾਦਲ ਆਇਆ ਸੀਗਾ, ਉਹਨੂੰ ਕੈਪਟਨ ਜਾਖੜ ਤੇ ਸਾਰੀ ਕਾਂਗਰਸ ਪਾਰਟੀ ਲੈ ਕੇ ਆਈ ਸੀ। ਕੋਈ ਹੋਰ ਕੋਈ ਮੇਰੇ ਮੁਕਾਬਲੇ ਦੇ ਅਕਾਲੀ ਦਲ ਦਾ ਕੈਂਡੀਡੇਟ ਨਹੀਂ ਸੀ ਖੜ੍ਹਨ ਨੂੰ ਤਿਆਰ। ਉਹ ਇਹਨਾਂ ਪਲੈਨਿੰਗ ਕਰਕੇ ਲਿਆਇਆ ਸਾਰੀ। ਉਸ ਵੇਲੇ ਦੀ ਸਰਕਾਰ ਨੇ ਵੀ ਉਹਦੀ ਮਦਦ ਕੀਤੀ, ਜਿਸ ਨਾਲ ਕੁਝ ਵੋਟਾਂ ਨਾਲ ਹਾਰ ਗਿਆ। ਹੁਣ ਆਹ ਤੀਜੀ ਵਾਰ ਜਿਹੜੀ ਹੈ ਪਾਰਲੀਮੈਂਟ ਦੀ ਫਿਰ ਇਲੈਕਸ਼ਨ ਜਿਹੜੀ ਉਹ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਈ ਹੈ।
ਘੁਬਾਇਆ ਸਾਹਿਬ, ਪੰਜਾਬ ਵਿੱਚ ਜਿਹੜੀ ਕਾਨੂੰਨ ਵਿਵਸਥਾ ਬਹੁਤ ਵਿਗੜਦੀ ਜਾ ਰਹੀ ਹੈ, ਕੱਲ ਅਰਨੀਆ ਦੇ ਵਿੱਚ ਵੀ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਵੇਖਣ ਨੂੰ ਵਿਖਿਆ ਵਿਖਿਆ ਇਹਦੇ ਬਾਰੇ?
ਦੇਖੋ, ਪੰਜਾਬ ਦੇ ਜਦੋਂ ਦੀ ਆਪ ਦੀ ਸਰਕਾਰ ਆਈ ਹੈ, ਕਾਨੂੰਨ ਦੇ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਸਪੋਰਟ ਨਹੀਂ। ਬੰਦਾ ਪਤਾ ਨਹੀਂ ਕਿੱਥੇ ਕਿਹਨੂੰ ਕਿਹਨੇ ਮਾਰ ਦੇਣਾ ਹੈ, ਗੈਂਗ ਬਣੇ ਹੈ। ਅੱਜ ਤਾਂ ਮੈਂ ਤਾਂ ਹੈਰਾਨੀ ਹੈ ਕਿ ਮੈਂ ਦੇਖ ਰਿਹਾ ਕਈ ਦਿਨਾਂ ਤੋਂ ਛੋਟੇ ਛੋਟੇ ਜਿਹੜੇ ਨੌਜਵਾਨ ਬੱਚੇ ਹੈ, ਉਹ ਆਪਣੇ ਮੋਬਾਈਲਾਂ ਤੇ ਆਪਣੇ ਸਾਥੀਆਂ ਨੂੰ ਬੁਲਾ ਕੇ ਜਿੱਥੇ ਮਰਜ਼ੀ ਕਿਸੇ ਨੂੰ ਕੁੱਟ ਦਿੰਦੇ ਆ, ਜਿੱਥੇ ਮਰਜ਼ੀ ਕਿਸੇ ਦੀ ਕਰ ਦਿੰਦੇ ਆ। ਇਸ ਤੋਂ ਬਚਣ ਲਈ ਸਾਨੂੰ ਸਖਤ ਕਾਨੂੰਨ ਦੇ ਦਾਇਰੇ ਨੂੰ ਕਰਨਾ ਚਾਹੀਦਾ ਹੈ। ਉਹ ਮੈਨੂੰ ਤਾਂ ਲੱਗਦਾ ਨਹੀਂ ਕਿ ਭਗਵੰਤ ਮਾਨ ਦੀ ਸਰਕਾਰ ਉਹ ਪੂਰਾ ਕਰ ਸਕੇਗੀ। ਤੇ ਕਾਂਗਰਸ ਦੀ ਸਰਕਾਰ ਜਲਦੀ ਆ ਜਾਏਗੀ, ਇਹਨੂੰ ਪੂਰਾ ਕਰਾਂਗੇ, ਫਿਰ ਗੈਂਗਵਾਰ ਤੇ ਸਾਰਾ ਜਿਹੜਾ ਸਿਸਟਮ ਸਹੀ ਕਰ ਦੇਣਗੇ।
ਕਾਂਗਰਸ ਪਾਰਟੀ ਵੱਲੋਂ ਕੀ ਤਿਆਰੀ ਕੀਤੀ?
ਦੇਖੋ ਜੀ, ਕਾਂਗਰਸ ਪਾਰਟੀ ਬਹੁਤ ਮਜ਼ਬੂਤ ਹੋਈ ਹੈ, ਕਿਉਂਕਿ ਇੱਕ ਪਾਸੇ ਨਰਿੰਦਰ ਮੋਦੀ ਜੀ ਜੋ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਨੂੰ ਆਉਣ ਵਾਲੇ ਸਮੇਂ 'ਚ ਖਤਮ ਕਰਨਾ ਚਾਹੁੰਦੇ ਸੀ ਤੇ ਦੂਜੇ ਪਾਸੇ ਇੰਡੀਆ ਅਲਾਇੰਸ ਜੀ ਦੀ ਅਗਵਾਈ ਕਰ ਰਹੇ ਸੀ ਸਾਡੇ ਖੜਗੇ ਸਾਹਿਬ ਪ੍ਰਧਾਨ ਜੀ ਤੇ ਰਾਹੁਲ ਗਾਂਧੀ ਜੀ। ਤੇ ਬੜਾ ਚੰਗਾ ਹੁੰਗਾਰਾ ਮਿਲਿਆ ਤੇ ਜੋ ਆਉਣ ਵਾਲੇ ਸਮੇਂ 'ਚ ਸਾਡੇ ਉੱਪਰੋਂ ਜੋ ਰਾਹੁਲ ਗਾਂਧੀ ਜੀ ਤੇ ਖੜਗੇ ਸਾਹਿਬ ਜੋ ਆਪਣੀ ਪੰਜਾਬ ਪ੍ਰਦੇਸ਼ ਕਾਂਗਰਸ ਨੂੰ ਡਾਇਰੈਕਟ ਕਰਨਗੇ, ਉਸ ਹਿਸਾਬ ਦੇ ਨਾਲ ਅਸੀਂ ਪਾਰਟੀ ਨੂੰ ਹੋਰ ਆਉਣ ਵਾਲੇ ਸਮੇਂ 'ਚ ਮਜ਼ਬੂਤ ਕਰਾਂਗੇ। ਔਰ ਸਭ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ, ਕਿਉਂਕਿ ਜਲਦੀ ਦੋ ਮਹੀਨਿਆਂ ਦੇ ਵਿੱਚ ਇੱਕ ਹੋਰ ਲਿਟਮਸ ਟੈਸਟ ਹੋਣ ਦੇ ਵਾਸਤੇ ਜਾ ਰਿਹਾ। ਇੱਕ ਤਾਂ ਜਿਹੜੀ ਪੰਜ ਬਾਈ ਇਲੈਕਸ਼ਨ ਨੇ ਅਸੈਂਬਲੀ ਦੇ, ਉਹਦੇ ਨਾਲ ਜਿਹੜੇ ਪੰਚਾਇਤਾਂ ਦੇ ਵੀ ਚੁਣਾਵ ਹੋਣ ਦੇ ਵਾਸਤੇ ਜਾ ਰਹੇ ਤੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ, ਉਹਦੇ ਵਾਸਤੇ ਵੀ ਅਸੀਂ ਕਾਂਗਰਸ ਪਾਰਟੀ ਨੂੰ ਲਾਮਬੰਦ ਕਰਾਂਗੇ, ਤਾਂ ਜੋ ਕਿ ਪੰਚਾਇਤੀ ਰਾਜ ਦੇ ਉੱਤੇ ਵੀ ਪੰਜਾਬ ਸਾਰੇ ਦੇ ਵਿੱਚ ਔਰ ਫਿਰੋਜ਼ਪੁਰ ਜ਼ਿਲ੍ਹਾ ਔਰ ਜਲਾਲਾਬਾਦ ਦੇ ਵਿੱਚ ਜਿਹੜੀ ਸਾਰੇ ਉਹਨਾਂ ਤੇ ਵੀ ਜਿਹੜਾ ਕਬਜ਼ਾ ਕੀਤਾ ਜਾ ਸਕੇ। ਲੋਕ ਸਾਨੂੰ ਉਹਦੇ ਵਾਸਤੇ ਹਮਾਇਤ ਕਰਨ।
ਜਿਹੜਾ ਗਰਾਊਂਡ ਦਾ ਪਾਣੀ ਹੈ ਜਿਹੜਾ ਇੱਥੇ ਗੰਧਲਾ ਹੋ ਰਿਹਾ ਜੀ, ਉਹਦੇ ਬਾਰੇ ਤੁਹਾਡਾ ਅ, ਘੁਬਾਇਆ ਸਾਹਿਬ ਦਾ ਪਹਿਲਾਂ ਕੀ ਰਿਐਕਸ਼ਨ ਹੋਊਗਾ ਜੀ?
ਦੇਖੋ ਜੀ, ਅੱਜ ਸਮੇਂ ਦੀ ਲੋੜ ਹੈ। ਅੱਜ ਚਾਹੇ ਪੰਜਾਬ ਸਰਕਾਰ ਆਪਣੀ ਕਮਿਟਮੈਂਟਾਂ ਤੋਂ ਭੱਜ ਰਹੀ ਹੈ, ਕਿਉਂਕਿ ਦਿੱਲੀ ਦੇ ਭਾਰਤ ਸਰਕਾਰ ਹੈ, ਭਾਰਤ ਸਰਕਾਰ ਦੇ ਮੈਂਬਰ ਪਾਰਲੀਮੈਂਟ ਗਏ ਬਣ ਕੇ ਗਏ ਨੇ ਔਰ ਉੱਥੇ ਜਾ ਕੇ ਇਹਨਾਂ ਨੂੰ ਵੀ ਕਹਾਂਗੇ ਕਿ ਜੋ ਬਾਰਡਰ ਦੀਆਂ ਸਾਡੀਆਂ ਪ੍ਰੋਬਲਮ ਨੇ ਤੇ ਖਾਸ ਤੌਰ ਤੇ ਜੋ ਪੀਣ ਵਾਲਾ ਪਾਣੀ ਤੇ ਨਦੀਆਂ ਦੇ ਪਾਣੀ ਜਿਹੜੇ ਦੂਸ਼ਿਤ ਹੋ ਗਏ ਨੇ, ਉਹਦੇ ਬਾਰੇ ਉੱਥੇ ਤਗੜੇ ਹੋ ਕੇ ਗੱਲ ਕਰਨਗੇ, ਤਾਂ ਜੋ ਕਿ ਦੂਸ਼ਿਤ ਪਾਣੀ ਨੂੰ ਇਹਨੂੰ ਠੀਕ ਕੀਤਾ ਜਾ ਸਕੇ ਤੇ ਜੋ ਪੰਜਾਬ ਇਸ ਵੇਲੇ ਬਿਮਾਰੀਆਂ ਦੀ ਜਿਹੜੀ ਜੜ੍ਹ ਦੇ ਥੱਲੇ ਆ ਗਿਆ, ਉਹ ਪੰਜਾਬ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ।